ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਹੁਤ ਬਹੁਤ ਸਵਾਗਤ ਹੈ ਆਪਣੇ ਚੈਨਲ ਗਵਰਨਮੈਂਟ ਜੌਬ ਅਕੈਡਮੀ, ਜਿੱਥੇ ਲੈ ਕੇ ਆਉਂਦੇ ਹਾਂ ਅਸੀਂ ਡੇਲੀ ਗਵਰਨਮੈਂਟ ਜੌਬ ਦੀ ਅਪਡੇਟ। ਜਿਹੜੇ ਸਾਡੇ ਚੈਨਲ ਤੇ ਨਵੇਂ ਨੇ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ, ਤਾਂ ਜੋ ਆਉਣ ਵਾਲੀ ਸਭ ਤੋਂ ਪਹਿਲਾਂ ਭਰਤੀ ਬਾਰੇ ਜਾਣਕਾਰੀ ਤੁਹਾਨੂੰ ਮਿਲ ਸਕੇ, ਬਿਨਾਂ ਕਿਸੇ ਦੇਰੀ ਤੋਂ, ਬਿਨਾਂ ਕਿਸੇ ਰੁਕਾਵਟ ਤੋਂ। ਚਲੋ ਜਾਣਦੇ ਹਾਂ ਅੱਜ ਦੀ ਪੋਸਟ ਬਾਰੇ। ਬਹੁਤ ਹੀ ਬੰਪਰ ਭਰਤੀਆਂ ਨਿਕਲੇ ਰੇਲਵੇ ਦੇ ਵਿੱਚ, ਅਸੀਂ ਗੱਲ ਕਰਾਂਗੇ। ਤੁਸੀਂ ਸਾਡਾ ਟੈਲੀਗ੍ਰਾਮ ਚੈਨਲ ਵੀ ਜੁਆਇਨ ਕਰ ਸਕਦੇ ਹੋ। ਟੈਲੀਗ੍ਰਾਮ ਦਾ ਲਿੰਕ ਕਮੈਂਟ ਬਾਕਸ ਡਿਸਕ੍ਰਿਪਸ਼ਨ 'ਚ ਦੇ ਦਾਂਗੇ। ਤੁਸੀਂ ਇਹ ਵਾਲੀ ਪੂਰੀ ਪੋਸਟ ਬਾਰੇ ਜਾਣਕਾਰੀ ਸਾਡੀ ਵੈਬਸਾਈਟ ਤੇ ਜਾ ਕੇ ਵੀ ਲੈ ਸਕਦੇ ਹੋ। ਵੈਬਸਾਈਟ ਦਾ ਲਿੰਕ ਵੀ ਅਸੀਂ ਕਮੈਂਟ ਬਾਕਸ 'ਚ ਤੁਹਾਨੂੰ ਸੈਂਡ ਕਰ ਦਾਂਗੇ। ਉੱਥੇ ਜਾ ਕੇ ਪੂਰੀ ਐਜੂਕੇਸ਼ਨ ਕੁਆਲੀਫਿਕੇਸ਼ਨ ਤੇ ਪੂਰੀ ਡਿਟੇਲ ਪੜ੍ਹ ਸਕਦੇ ਹੋ। ਬਾਕੀ ਕੋਈ ਜਾਣਕਾਰੀ ਦੇ ਲਈ ਤੁਸੀਂ ਸਾਨੂੰ ਕਮੈਂਟ ਬਾਕਸ ਆਪਣੇ ਸੁਝਾਅ ਦੇ ਸਕਦੇ ਹੋ। ਚਲੋ ਵੱਧਦੇ ਹਾਂ, ਇਸ ਜਾਣਕਾਰੀ ਲੈਂਦੇ ਹਾਂ। ਬਹੁਤ ਅੱਛੀ ਭਰਤੀ ਹੈ, ਪੂਰੀ ਵੀਡੀਓ ਧਿਆਨ ਨਾਲ ਜ਼ਰੂਰ ਦੇਖਿਓ। ਗੱਲ ਕਰ ਲਈਏ ਤਾਂ ਪੋਸਟ ਨਿਕਲੀ ਹੈ ਇੰਡੀਅਨ ਰੇਲਵੇ ਦੇ ਵਿੱਚ। ਜੀ ਹਾਂ, ਆਰਆਰਬੀ ਰਿਕੁਆਇਰਮੈਂਟ ਨਿਕਲੀ ਹੈ, 1036 ਵੈਕੈਂਸੀਆਂ ਅਨਾਉਂਸ ਹੋਈ ਹੈ। ਜਿਹੜੀ ਇਹਨਾਂ ਦੀ ਇੰਪੋਰਟੈਂਟ ਡੇਟਸ ਦੀ ਗੱਲ ਕਰ ਲਈਏ ਤਾਂ 7 ਜਨਵਰੀ ਤੋਂ ਇਹ ਸਟਾਰਟ ਹੋਣੀ ਹੈ। ਲਾਸਟ ਇਹਦੀ ਡੇਟ ਹੈ 6 ਫਰਵਰੀ ਨੂੰ, ਇਹਦਾ ਲਾਸਟ ਸਬਮਿਸ਼ਨ ਡੇਟ ਹੈ। ਬਹੁਤ ਸਾਰੀ ਵੈਕੈਂਸੀ ਨੇ, ਪੋਸਟ ਗ੍ਰੈਜੂਏਟ ਟੀਚਰ ਦੀਆਂ ਨੇ, ਸਾਇੰਟੀਫਿਕ ਸੁਪਰਵਾਈਜ਼ਰ ਦੀਆਂ ਨੇ, ਟ੍ਰੇਨ ਟੀਜੀਟੀ ਦੀਆਂ ਨੇ, ਚੀਫ ਲਾਅ ਅਸਿਸਟੈਂਟ ਹੈ, ਪਬਲਿਕ ਪ੍ਰੋਸੀਕਿਊਟਰ ਦੀ, ਫਿਜ਼ੀਕਲ ਟ੍ਰੇਨਿੰਗ ਇੰਸਟ੍ਰਕਟਰ ਦੀ, scientific assistant, junior translator, senior public inspector ਔਰ librarian, music teacher, primary railway teacher, assistant teacher, laboratory assistant ਦੀਆਂ ਪੋਸਟਾਂ ਨੇ, ਲਾਅ ਅਸਿਸਟੈਂਟ ਗ੍ਰੇਡ ਦੀਆਂ। ਐਗਜ਼ਾਮੀਨੇਸ਼ਨ ਹੋਏਗਾ, ਸੀਬੀਟੀ ਕੰਪਿਊਟਰ ਬੇਸਡ ਐਗਜ਼ਾਮੀਨੇਸ਼ਨ ਹੋਏਗਾ, ਸਕਿੱਲ ਟੈਸਟ ਹੋਏਗਾ, ਡਾਕੂਮੈਂਟ ਵੈਰੀਫਿਕੇਸ਼ਨ, ਮੈਡੀਕਲ ਵੈਰੀਫਿਕੇਸ਼ਨ ਤੋਂ ਬਾਅਦ ਹੀ ਤੁਹਾਨੂੰ ਇਹ ਪੋਸਟ ਮਿਲਣਗੇ। ਤੁਸੀਂ ਇਹ ਪੂਰੀ ਡਿਟੇਲ ਪੜ੍ਹ ਸਕਦੇ ਹੋ ਵੈਬਸਾਈਟ ਤੇ ਜਾ ਕੇ ਸਾਡੀ। ਇਹ ਸਾਡੀ ਵੈਬਸਾਈਟ ਹੈ, ਇਹਦਾ ਤੁਹਾਨੂੰ ਪੀਡੀਐਫ ਵੀ ਮਿਲ ਜੇਗਾ। ਪੀਡੀਐਫ ਤੁਹਾਨੂੰ ਟੈਲੀਗ੍ਰਾਮ ਤੇ ਅਸੀਂ ਪ੍ਰੋਵਾਈਡ ਕਰਵਾ ਦਾਂਗੇ। ਕੋਈ ਵੀ ਦਿੱਕਤ ਆਉਂਦੀ, ਤੁਸੀਂ ਕਮੈਂਟ ਬਾਕਸ ਸਾਨੂੰ ਪੁੱਛ ਸਕਦੇ ਹੋ। ਫਿਰ ਮਿਲਾਂਗੇ ਐਸੀ ਜਾਣਕਾਰੀ ਲਈ, ਤਦ ਤੱਕ ਲਈ ਧੰਨਵਾਦ। ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ। ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ।